ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਹਨਾ ਆਪਣੇ ਜਿਹੜੇ ਕੱਦੂਆਂ ਦੀਆਂ, ਪੇਠੇ, ਤੋਰੀ ਦੀਆਂ ਬੇਲਾਂ ਲਾਉਣੇ ਆ ਹਨਾ, ਹੁਣ ਮੌਸਮ ਹੈ ਤੇ ਉਹਨਾਂ ਨੂੰ ਹਨਾ ਕਈ ਵਾਰ ਉਹ ਫਲ ਹੈ ਜਿਹੜਾ ਆ ਜਾਂਦਾ ਤੇ ਪੂਰ ਨਹੀਂ ਚੜਦਾ ਹੈਗਾ। ਮੈਂ ਹਨਾ ਤੁਹਾਡੇ ਨਾਲ ਇੱਕ ਆਪਣੀ ਆ ਜਿਹੜੀ ਦੇਸੀ ਤਰੀਕਾ ਹੈਗਾ ਇਹ ਸਾਂਝਾ ਕਰਦੀ ਆ। ਤੁਸੀਂ ਨਾ ਥੋੜਾ ਜਿਹਾ ਗੁੜ ਲੈ ਲੈਣਾ, ਗੁੜ ਨੂੰ ਜੇ ਤਾਂ ਤੁਹਾਡੇ ਲਵੇ ਕੈੜਾ ਗੁੜ ਹੈ ਤਾਂ ਤਾਂ ਉਹਨੂੰ ਕੁੱਟ ਲੈਣਾ। ਇਹ ਜਿਹੜਾ ਇੰਨਾ ਕੁ ਗੁੜ ਹੈ, ਇਹ ਆਪਾਂ ਆਪਣੇ ਲਵੇ ਪੰਜ ਛੇ ਵੇਲਾਂ ਨੇ, ਪੰਜ ਛੇ ਵੇਲਾਂ ਦੇ ਲਈ ਇੰਨਾ ਕੁ ਗੁੜ ਹੈ ਜਿਹੜਾ ਇਹ ਬਹੁਤ ਹੈ। ਦੇਖੋ, ਪੰਜ ਛੇ ਵੇਲਾਂ 'ਚ ਪੈ ਜੂ। ਇਹਨੂੰ ਆਪਾਂ ਗੁੜ ਨੂੰ ਕੀ ਕਰਨਾ, ਕਿਸੇ ਡੱਬੇ ਦੇ ਵਿੱਚ ਪਾ ਕੇ ਦੇਖੋ, ਜੇ ਤਾਂ ਤੁਸੀਂ ਹਨਾ ਇਹਨੂੰ ਗੁੜ ਨੂੰ ਦੋ ਦਿਨ ਭਿਉਂ ਕੇ ਰੱਖ ਸਕਦੇ ਹੋ, ਲੱਸੀ ਦੇ ਵਿੱਚ ਭਿਉਣਾ ਹੈ। ਪਹਿਲਾਂ ਇਹ ਗੁੜ ਪਾਉਣਾ ਹੈ, ਗੁੜ ਪਾ ਕੇ ਇਹਦੇ ਵਿੱਚ ਲੱਸੀ ਪਾਉਣੀ ਹੈ। ਲੱਸੀ ਪਾਵਾਂਗੇ, ਲੱਸੀ ਪਾ ਇੰਨੇ ਕੁ ਗੁੜ ਦੇ ਵਿੱਚ ਇਹ ਮੇਰੇ ਲਵੇ ਇੱਕ ਕੁ ਲੀਟਰ ਲੱਸੀ ਦਾ ਹੈਗਾ। ਦੇਖੋ ਸਾਰੀ ਬਾਤ, ਇਹਦੇ ਵਿੱਚ ਜਿਹੜਾ ਗੁੜ ਹੈ ਇਹ ਆਪਾਂ ਚੰਗੀ ਤਰ੍ਹਾਂ ਹੁਣ ਇਹਨੂੰ ਇਹਦੇ ਨਾਲ ਮਿਲਾ ਲੈਣਾ, ਘੋਲ ਲੈਣਾ ਇਹਨੂੰ ਹਨਾ। ਇਹ ਜਿਹੜਾ ਘੋਲ ਹੈ ਇਹਨੂੰ ਤੁਸੀਂ ਘੋਲ ਕੇ ਅੰਦਰ ਢੱਕ ਕੇ ਸਾਹਮਣੇ ਰੱਖ ਦੇਣਾ ਹੈਗਾ। ਸਾਹਮਣੇ ਰੱਖ ਕੇ ਇਹਨੂੰ ਦੋ ਦਿਨਾਂ ਦੇ ਬਾਅਦ ਫੇਰ ਜਿਹੜੀਆਂ ਆਪਣੀਆਂ ਵੇਲਾਂ ਨੇ ਉਹਨਾਂ ਦੇ ਵਿੱਚ ਪਾਉਣਾ। ਤੁਸੀਂ ਦੇਖਿਓ, ਪਾ ਕੇ ਦੇਖਿਓ, ਜਿਹੜੇ ਹਨਾ ਤੁਹਾਡੇ ਕੱਦੂ ਪੂਰ ਨਹੀਂ ਚੜ੍ਹਦੇ, ਫੁੱਲ ਝੜਦੇ ਨੇ, ਕੱਦੂਆਂ ਦੀਆਂ ਵੇਲਾਂ ਤੋਂ ਸੋਤੋਂ ਕੱਦੂ ਨਹੀਂ ਮੁੱਕਣੇ, ਤੋਰੀ, ਕੱਦੂ, ਪੇਠਾ, ਜੋ ਵੀ ਤੁਹਾਨੇ ਵੇਲਾਂ ਲਾਈਆਂ ਹੋਈਆਂ ਨੇ। ਅੱਜ ਆਪਾਂ ਮੈਂ ਤੁਹਾਨੂੰ ਇਹਨੂੰ ਪਾ ਕੇ ਦਿਖਾਉਣੀ ਆ ਵੇਲਾਂ ਦੇ ਵਿੱਚ। ਪਰ ਇਹ ਵੇਲਾਂ ਦੇ ਵਿੱਚ ਪਾ ਕੇ ਫਿਰ ਤੁਸੀਂ ਕੋਈ ਹੋਰ ਹਨਾ ਕੀਟਨਾਸ਼ਕ, ਕੋਈ ਵੀ ਸਪਰੇਅ ਵਗੈਰਾ ਨਹੀਂ ਕਰਨੀ। ਇਹ ਨਹੀਂ ਹੋਵੇ ਵੀ ਨਾ ਤਾਂ ਤੁਸੀਂ ਵੇਲਾਂ ਦੇ ਵਿੱਚ ਇਹ ਪਾ ਦੋ, ਉੱਤੋਂ ਤੁਸੀਂ ਸਪਰੇਅ ਕਰਨ ਲੱਗ ਜਾਓ। ਇਹ ਆਪਣੇ ਘਰੇ ਜੋ ਹਨਾ ਆਪਾਂ ਆਪਦੇ ਜੋਗਰੀਆਂ ਵੇਲਾਂ ਵਗੈਰਾ ਲਾਉਣੇ ਆ, ਕਿਉਂਕਿ ਜਿਹੜੀਆਂ ਕੀਟਨਾਸ਼ਕ ਦਵਾਈਆਂ ਨੇ ਬਹੁਤ ਖਤਰਨਾਕ ਨੇਗੀਆਂ। ਇਹ ਘੋਲ ਹੈ ਜਿਹੜਾ ਇਹ ਆਰਗੈਨਿਕ ਘੋਲ ਹੈਗਾ, ਇਹਦੇ ਵਿੱਚ ਕੋਈ ਵੀ ਆਪਾਂ ਨੇ ਹਨਾ ਕੋਈ ਦਵਾਈ ਵਗੈਰਾ ਨਹੀਂ ਪਾਈ। ਮੱਖੀਆਂ ਦੇਖ ਕਿਵੇਂ ਆਉਂਦੀਆਂ ਨੇ ਗੁੜ ਕਰਕੇ। ਚੰਗੀ ਤਰ੍ਹਾਂ ਘੋਲ ਕੇ ਆਪਾਂ ਇਹਨਾਂ ਨੂੰ ਵੇਲ ਵਿੱਚ ਪਾਉਣੇ ਆ। ਇਹ ਮੈਂ ਨਾ ਹੁਣ ਅੱਜ ਘੋਲ ਕੇ ਪਾ ਰਹੀ ਆਂਗੀ, ਲੇਕਿਨ ਇਹਨੂੰ ਇੱਕ ਦੋ ਦਿਨ ਤੁਸੀਂ ਰੱਖਣਾ ਜ਼ਰੂਰ ਹੈਗਾ। ਮੈਂ ਤੁਹਾਨੂੰ ਦੱਸਣ ਕਰਕੇ ਇਹ ਇਸ ਨੂੰ ਘੋਲ ਕੇ ਅੱਜੇ ਪਾ ਰਹੀ ਹਾਂ। ਜੇ ਤੁਸੀਂ ਇਹਨੂੰ ਇੱਕ ਦਿਨ ਰੱਖ ਦੋਗੇ ਘੋਲ ਕੇ, ਬਹੁਤ ਵਧੀਆ ਹੋ ਜੂ ਇਹ।
ਲੱਸੀ ਹੈ ਜਿਹੜੀ ਥੋੜੀ ਜਿਹੀ ਖਟਿਆਸ ਵਾਲੀ ਲੱਸੀ, ਗਾੜੀ ਜਿਹੀ ਲੱਸੀ ਹੁੰਦੀ ਹੈ ਜਿਹੜੀ, ਉਹ ਲਿਓ, ਪਾਣੀ ਜਾਂ ਨਾ ਹੋਵੇ ਵੀ ਬਸ ਇੱਕ ਨੌ ਦੀ ਲੱਸੀ ਹੈ, ਖੱਟੀ ਲੱਸੀ ਚਾਹੀਦੀ ਹੈ ਗਾੜੀ ਜੀ। ਘੋਲ ਹੈ ਜਿਹੜਾ ਤਿਆਰ ਹੋ ਗਿਆ ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਆਪਣੀਆਂ ਬੇਲਾਂ ਦੇ ਵਿੱਚ ਪਾਉਣੇ ਆ। ਦੇਖੋ, ਬਿਲਕੁਲ ਨਹੀਂ ਇਹਦੇ ਵਿੱਚ ਕੋਈ ਗੁੜ ਦੀ ਉਹ ਨਹੀਂ। ਹੁਣ ਇਹਨੂੰ ਆਪਾਂ ਆਪਣੀ ਬੇਲਾਂ ਵਿੱਚ ਪਾਉਣਾ। ਇਸ ਤਰ੍ਹਾਂ ਹਨਾ, ਜਿੱਥੇ ਇਹਦੀ ਜੜ ਹੈਗੀ ਇੱਥੇ ਤੁਸੀਂ ਇਹਦੀ ਜੜ ਦੇ ਲਵੇ ਥੋੜਾ ਜਿਹਾ ਟੋਆ, ਕਿਉਂਕਿ ਵੀ ਇਹ ਆਲੇ ਦਾਲੇ ਨਾ ਹਨਾ ਲੰਘ ਜੇ ਜਿਹੜਾ ਇਹ ਘੋਲ ਹੈ ਆਪਣਾ, ਬਸ ਇਹਦੀ ਜੜ ਜੜ 'ਚ ਪਾਉਣਾ। ਇਹ ਆਪਾਂ ਨਾ ਆਪਣੀਆਂ ਸਾਰੀਆਂ ਵੇਲਾਂ 'ਚ ਪਾਵਾਂਗੇ। ਆਹ ਦੇਖੋ, ਇੰਨਾ ਕੁ ਪਾਉਣਾ ਇਹਦੇ ਵਿੱਚ। ਇਹ ਆਪਣੀ ਕੱਦੂਆਂ ਦੀ ਵੇਲ ਹੈ, ਇਹ ਆਪਣੀ ਪੇਠੇ ਦੀ ਵੇਲ ਹੈ। ਠੀਕ ਹੈ, ਇੱਕ ਆਹ ਸੀ, ਇੱਕ ਵੇਲ ਆਪਣੀ ਆ ਸੀ ਇੱਧਰ। ਪਹਿਲਾਂ ਵੀ ਇੱਕ ਦਿਨ ਅਸੀਂ ਪਾਇਆ ਸੀ। ਦੇਖੋ, ਛੋਟੀਆਂ ਛੋਟੀਆਂ ਵੇਲਾਂ ਨੇ ਹਨਾ ਜੀ, ਇਹਨਾਂ ਨੇ ਬਹੁਤ ਸੋਹਣਾ ਫਲ ਹੈ ਜਿਹੜਾ ਉਹ ਚੱਕ ਲਿਆ। ਤਾਂਹੀਓ ਮੈਂ ਅੱਜ ਤੁਹਾਨੂੰ ਹਨਾ ਜਿਹੜੀ ਵੀ ਅਸੀਂ ਕੀ ਪਾਇਆ ਤੀ ਘੋਲ ਕੇ ਤੁਹਾਡੇ ਨਾਲ ਇਹ ਰੈਸਪੀ ਸਾਂਝੀ ਕੀਤੀ ਆ। ਆਹ ਦੇਖੋ, ਉਰੇ ਆਪਣੇ ਨਾ ਇੱਕ ਤੋਰੀਆਂ ਦੀ ਵੇਲ ਹੈ, ਛੋਟੀ ਜਿਹੀ ਹੈ, ਆ ਸੀਗੀ, ਇਹਦੇ ਚ ਪਾਵਾਂਗੇ। ਤੁਸੀਂ ਵੀ ਹਨਾ ਜੀ ਆਪਣੇ ਜਿਹੜੇ ਘਰੇ ਬੇਲਾਂ ਲਾਈਆਂ ਹੋਈਆਂ ਨੇ ਉਹਦੇ 'ਚ ਇਸ ਤਰ੍ਹਾਂ ਇਹ ਜਿਹੜਾ ਘੋਲ ਆ ਤਿਆਰ ਕਰਕੇ ਪਾ ਕੇ ਦੇਖਿਓ ਤੇ ਫਿਰ ਮੈਨੂੰ ਹਨਾ ਕਮੈਂਟ ਵਿੱਚ ਦੱਸਿਓ ਵੀ ਹਾਂ ਕੋਈ ਫਰਕ ਪਿਆ ਹੈਗਾ, ਤੁਹਾਡੇ ਫਲ ਵਧੀਆ ਪੂਰ ਚੜਿਆ ਹੈਗਾ। ਤੁਹਾਨੂੰ ਜਿਹੜੀ ਮੇਰੀ ਇਹ ਅੱਜ ਦੀ ਹਨਾ ਵੀਡੀਓ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।